Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਸ਼ੁਰੂ ਹੋਵੇਗਾ ਸੰਸਦ ਸੈਸ਼ਨ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਕੱਲ੍ਹ ਨੂੰ ਬਜਟ ਕਰਨਗੇ ਪੇਸ਼। ਪੰਜਾਬ 'ਚ ਅੱਜ ਤੋਂ ਸਰਕਾਰੀ ਕੰਮਕਾਜ ਵਿੱਚ ਆਵੇਗੀ ਤੇਜ਼ੀ, ਮੀਟਿੰਗਾਂ ਕਰਨਗੇ ਸੀਐਮ bhagwant mann. ਪੰਜਾਬ ਦੀ ਸਿਆਸਤ ਵਿੱਚ ਵੱਡਾ ਧਮਾਕਾ, ਐਮਪੀ ਸਰਬਜੀਤ ਸਿੰਘ ਖਾਲਸਾ ਅਤੇ ਅੰਮ੍ਰਿਤਪਾਲ ਸਿੰਘ ਬਣਾਉਣਗੇ ਆਪਣੀ ਪਾਰਟੀ। ਪੰਜਾਬ 'ਚ ਝੋਨੇ ਦੀ ਬਜਾਏ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਕਰਤਾ ਐਲਾਨ। ਬਜਟ ਸੈਸ਼ਨ ਤੋਂ ਪਹਿਲਾਂ ਸੱਦੀ ਗਈ ਸਰਬ ਪਾਰਟੀ ਮੀਟਿੰਗ 'ਚ ਸ਼ਾਮਿਲ ਹੋਏ ਹਰਸਿਮਰਤ ਕੌਰ ਬਾਦਲ, ਕੇਂਦਰ ਸਰਕਾਰ ਅੱਗੇ ਚੁੱਕੇ ਪੰਜਾਬ ਦੇ ਵੱਡੇ ਮੁੱਦੇ। ਅੱਜ ਤੋਂ 2 ਦਿਨ ਹੋਵੇਗੀ ਪੰਜਾਬ 'ਚ ਬਾਰਿਸ਼, 12 ਜ਼ਿਲ੍ਹਿਆਂ ਲਈ ਮੀਂਹ ਦਾ ਯੈਲੋ ਅਲਰਟ ਹੋਇਆ ਜਾਰੀ। ਅੰਮ੍ਰਿਤਪਾਲ ਸਿੰਘ ਦੇ ਭਰਾ ਬਾਰੇ ਅਦਾਲਤ ਨੇ ਸੁਣਾਇਆ ਨਵਾਂ ਫੈਸਲਾ, ਭੇਜਿਆ 14 ਦਿਨ ਦੀ ਨਿਆਂਇਕ ਹਿਰਾਸਤ 'ਚ। ਪੰਜਾਬ 'ਚ ਜਾਰੀ ਹੋਏ ਨਵੇਂ ਹੁਕਮ, ਹੁਣ ਵਾਹਨ ਚਲਾਉਣ ਵਾਲੇ ਨਾਬਾਲਗਾਂ ਦੇ ਮਾਪਿਆਂ ਤੇ ਹੋਵੇਗੀ ਕਾਰਵਾਈ। ਸੰਸਦ ਦਾ ਮਾਨਸੂਨ ਸੈਸ਼ਨ ਅੱਜ ਤੋਂ ਸ਼ੁਰੂ ਹੋਵੇਗਾ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਕੱਲ੍ਹ ਨੂੰ ਕੇਂਦਰੀ ਬਜਟ ਪੇਸ਼ ਕਰਨਗੇ। ਇਸ ਸੈਸ਼ਨ ਦੌਰਾਨ ਵਿਰੋਧੀ ਧਿਰ ਨੀਟ ਪੇਪਰ ਲੀਕ ਤੇ ਰੇਲ ਸੁਰੱਖਿਆ ਵਰਗੇ ਮੁੱਦਿਆਂ ਤੇ ਸਰਕਾਰ ਨੂੰ ਘੇਰਨ ਦੀ ਤਿਆਰੀ ਕਰ ਰਹੀ ਹੈ। ਮਾਨਸੂਨ ਸੈਸ਼ਨ 22 ਜੁਲਾਈ ਯਾਨੀ ਅੱਜ ਤੋਂ ਸ਼ੁਰੂ ਹੋ ਕੇ 12 ਅਗਸਤ ਨੂੰ ਖਤਮ ਹੋਵੇਗਾ। ਇਸ ਦੌਰਾਨ 19 ਬੈਠਕਾਂ ਹੋਣਗੀਆਂ। ਸਰਕਾਰ ਵੱਲੋਂ ਇਸ ਸੈਸ਼ਨ ਦੌਰਾਨ 6 ਬਿੱਲ ਪੇਸ਼ ਕੀਤੇ ਜਾਣ ਦੀ ਉਮੀਦ ਹੈ ਅਤੇ ਇਸ ਬਜਟ ਸੈਸ਼ਨ ਤੋਂ ਸਰਕਾਰੀ ਮੁਲਾਜ਼ਮਾਂ ਨੂੰ ਵੱਡੀਆਂ ਉਮੀਦਾਂ ਹਨ। ਰਿਪੋਰਟਾਂ ਮੁਤਾਬਿਕ ਮੋਦੀ ਸਰਕਾਰ ਬਜਟ 2024 ਰਾਹੀਂ ਸਰਕਾਰੀ ਕਰਮਚਾਰੀਆਂ ਨੂੰ ਵੱਡਾ ਤੋਹਫ਼ਾ ਵੀ ਦੇ ਸਕਦੀ ਹੈ। ਰਿਪੋਰਟਾਂ ਮੁਤਾਬਿਕ ਸਰਕਾਰ ਐਨਪੀਐਸ 'ਚ ਵੱਡੇ ਸੁਧਾਰ ਕਰਨ ਜਾ ਰਹੀ ਹੈ। ਸਰਕਾਰ ਵੱਲੋਂ ਬਜਟ ਵਿੱਚ ਫਿਕਸ ਪੈਨਸ਼ਨ ਦਾ ਐਲਾਨ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਪੇਸ਼ ਕੀਤੇ ਜਾਣ ਵਾਲੇ 6 ਬਿੱਲਾਂ ਵਿੱਚ 90 ਸਾਲ ਪੁਰਾਣੇ ਏਅਰਕ੍ਰਾਫਟ ਐਕਟ ਨੂੰ ਬਦਲਣ ਵਾਲਾ ਬਿੱਲ ਵੀ ਸ਼ਾਮਿਲ ਹੈ। ਜੰਮੂ ਕਸ਼ਮੀਰ ਦੇ ਬਜਟ ਨੂੰ ਵੀ ਸੰਸਦ ਤੋਂ ਇਸ ਸੈਸ਼ਨ ਵਿੱਚ ਮਨਜ਼ੂਰੀ ਮਿਲ ਜਾਵੇਗੀ। ਇਸ ਸਮੇਂ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਕਸ਼ਮੀਰ ਵਿੱਚ ਵਿਧਾਨ ਸਭਾ ਨਹੀਂ ਹੈ। ਸੀਤਾਰਮਣ ਅੱਜ ਸੰਸਦ ਵਿੱਚ ਆਰਥਿਕ ਸਰਵੇਖਣ ਵੀ ਪੇਸ਼ ਕਰਨਗੇ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ 23 ਜੁਲਾਈ ਯਾਨੀ ਕੱਲ੍ਹ ਨੂੰ ਲੋਕ ਸਭਾ ਵਿੱਚ ਕੇਂਦਰੀ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਉਦਯੋਗ ਜਗਤ ਤੋਂ ਵੀ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਹਨ। ਵੱਖ-ਵੱਖ ਸੈਕਟਰਾਂ ਨਾਲ ਜੁੜੇ ਉਦਯੋਗਪਤੀਆਂ ਵੱਲੋਂ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਸਾਹਮਣੇ ਰੱਖੀਆਂ ਜਾ ਰਹੀਆਂ ਹਨ ਅਤੇ ਬਜਟ ਵਿੱਚ ਕਿੰਨੇ ਉਦਯੋਗਪਤੀਆਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਇਹ ਤਾਂ ਬਜਟ ਪੇਸ਼ ਹੋਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪੰਜਾਬ 'ਚ ਸਰਕਾਰੀ ਕੰਮਕਾਜ ਵਿੱਚ ਸੋਮਵਾਰ ਯਾਨੀ ਅੱਜ ਤੋਂ ਤੇਜ਼ੀ ਦੇਖਣ ਨੂੰ ਮਿਲੇਗੀ। ਮੁੱਖ ਮੰਤਰੀ bhagwant mann ਇਸ ਹਫ਼ਤੇ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਸੰਬੰਧੀ ਸੰਬੰਧਿਤ ਅਧਿਕਾਰੀਆਂ ਨਾਲ ਮੀਟਿੰਗਾਂ ਕਰ ਸਕਦੇ ਹਨ। ਦੱਸਿਆ ਜਾਂਦਾ ਹੈ ਕਿ ਮੁੱਖ ਮੰਤਰੀ bhagwant mann ਨੇ ਇਸ ਸੰਬੰਧੀ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਅਧਿਕਾਰੀਆਂ ਨੂੰ ਮੀਟਿੰਗਾਂ ਵਾਸਤੇ ਤਿਆਰ ਰਹਿਣ ਲਈ ਕਿਹਾ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਲੋਕ ਸਭਾ ਚੋਣਾਂ ਕਾਰਨ 3 ਮਹੀਨੇ ਸਰਕਾਰੀ ਕੰਮਕਾਜ ਰਫ਼ਤਾਰ ਨਹੀਂ ਫੜ ਸਕਿਆ ਸੀ। ਉਸ ਤੋਂ ਬਾਅਦ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਆ ਗਈ, ਜਿਸ ਵਿੱਚ ਸਮੁੱਚੀ ਸਰਕਾਰ ਇੱਕ ਮਹੀਨਾ ਜਲੰਧਰ 'ਚ ਹੀ ਡਟੀ ਰਹੀ ਅਤੇ ਚੁਣਾਵੀ ਕੰਮ ਤੋਂ ਫਿਲਹਾਲ ਸਰਕਾਰ ਫਰੀ ਹੋ ਗਈ ਹੈ ਅਤੇ ਹੁਣ ਮੁੱਖ ਮੰਤਰੀ bhagwant mann ਵੱਲੋਂ ਵਿਕਾਸ ਪ੍ਰੋਜੈਕਟਾਂ ਵਿੱਚ ਤੇਜ਼ੀ ਲਿਆਉਣ ਦੇ ਮੰਤਵਾਂ ਨਾਲ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਮੁੱਖ ਮੰਤਰੀ bhagwant mann ਨੇ ਆਪਣੀ ਕੈਬਨਿਟ ਦੀ ਮੀਟਿੰਗ ਵੀ ਬੁਲਾਉਣੀ ਹੈ ਅਤੇ ਇਸ ਸੰਬੰਧੀ ਵੀ ਉਹ ਜਲਦ ਤਰੀਕ ਦਾ ਐਲਾਨ ਕਰਨਗੇ। ਮੁੱਖ ਮੰਤਰੀ bhagwant mann ਨੇ ਕੈਬਨਿਟ ਵਿੱਚ ਵੀ ਕਈ ਏਜੰਡਿਆਂ ਨੂੰ ਪਾਸ ਕਰਵਾਉਣਾ ਹੈ ਅਤੇ ਉਹਨਾਂ ਦਾ ਬਲਿਊ ਪ੍ਰਿੰਟ ਵੀ ਤਿਆਰ ਕੀਤਾ ਜਾ ਰਿਹਾ ਹੈ। ਭਾਵੇਂ ਸੂਬੇ 'ਚ ਕਾਰਪੋਰੇਸ਼ਨ ਚੋਣਾਂ ਅਤੇ 4 ਵਿਧਾਨ ਸਭਾ ਹਲਕਿਆਂ ਦੀਆਂ ਜ਼ਿਮਨੀ ਚੋਣਾਂ ਵੀ ਆਉਣ ਵਾਲੇ ਮਹੀਨਿਆਂ ਵਿੱਚ ਹੋਣੀਆਂ ਹਨ, ਪਰ ਅਜੇ ਇਸ 'ਚ ਕੁਝ ਸਮਾਂ ਬਾਕੀ ਹੈ। ਇਸ ਲਈ ਅਗਲੇ 15-20 ਦਿਨ 'ਚ ਸਰਕਾਰੀ ਕੰਮਕਾਜ ਵਿੱਚ ਤੇਜ਼ੀ ਦੇਖੀ ਜਾਵੇਗੀ। ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਚੋਣ ਲੜ ਕੇ ਸੰਸਦ ਮੈਂਬਰ ਬਣੇ ਸਰਬਜੀਤ ਸਿੰਘ ਖਾਲਸਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਸਰਬਜੀਤ ਸਿੰਘ ਖਾਲਸਾ ਨੇ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਸਾਰੇ ਪੰਥਕ ਆਗੂਆਂ ਨੂੰ ਇਕੱਠੇ ਹੋਣ ਦਾ ਸੱਦਾ ਦਿੱਤਾ ਹੈ। ਇਹ ਵੀ ਪਤਾ ਲੱਗਾ ਹੈ ਕਿ ਉਹ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਨਵੀਂ ਪਾਰਟੀ ਬਣਾਉਣਗੇ ਅਤੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਫੈਸਲਾ ਲੈਣਗੇ। ਇਸ ਦੇ ਨਾਲ ਹੀ ਉਹਨਾਂ ਨੇ ਭਵਿੱਖ ਵਿੱਚ 9 ਹਲਕੇ ਜਿੱਤਣ ਦਾ ਦਾਅਵਾ ਵੀ ਕੀਤਾ ਹੈ। ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਆਪਣੀ ਪਾਰਟੀ ਬਣਾਉਣਗੇ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਂਦੇ, ਉਦੋਂ ਤੱਕ ਉਹ ਇਸ ਬਾਰੇ ਕੋਈ ਫੈਸਲਾ ਨਹੀਂ ਲੈਣਗੇ। ਇਸ ਦੇ ਨਾਲ ਹੀ ਅਕਾਲੀ ਦਲ ਬਾਰੇ ਬੋਲਦਿਆਂ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਪਾਰਟੀ ਕੋਈ ਵੀ ਪੰਥ ਦੀ ਗੱਲ ਨਹੀਂ ਕਰਦੀ। ਹਾਲਾਂਕਿ ਪਾਰਟੀ 'ਚ ਬੰਦੇ ਮਾੜੇ ਨਹੀਂ ਹਨ, ਕੁਝ ਬੰਦੇ ਚੰਗੇ ਵੀ ਹਨ ਅਤੇ ਇਹਨਾਂ ਦੇ ਫੋਨ ਉਹਨਾਂ ਨੂੰ ਵੀ ਆਉਂਦੇ ਹਨ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇਕਰ ਸਰਬਜੀਤ ਸਿੰਘ ਖਾਲਸਾ ਆਪਣੀ ਪਾਰਟੀ ਬਣਾਉਂਦੇ ਹਨ ਤਾਂ ਅਕਾਲੀ ਦਲ ਦੇ ਕੁਝ ਲੋਕ ਉਹਨਾਂ ਦੇ ਨਾਲ ਮਿਲ ਸਕਦੇ ਹਨ। ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਕਿਸਾਨਾਂ ਨੂੰ ਜ਼ਿਆਦਾ ਪਾਣੀ ਦੀ ਖਪਤ ਕਰਨ ਵਾਲੀ ਝੋਨੇ ਦੀ ਫਸਲ ਦੀ ਕਾਸ਼ਤ ਤੋਂ ਮੋੜਨ ਅਤੇ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਰੋਕਣ ਦੇ ਉਦੇਸ਼ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨ ਭਲਾਈ ਵਿਭਾਗ ਵੱਲੋਂ ਝੋਨੇ ਦੀ ਜਗ੍ਹਾ ਹੋਰ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਪ੍ਰੋਤਸਾਹਨ ਰਾਸ਼ੀ ਦੇਣ ਦਾ ਫੈਸਲਾ ਲਿਆ ਹੈ। ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਇਸ ਮਕਸਦ ਵਾਸਤੇ ਵਿੱਤੀ ਸਾਲ 2024-25 ਲਈ 289.87 ਕਰੋੜ ਰੁਪਏ ਦੀ ਰਾਸ਼ੀ ਰੱਖੀ ਗਈ ਹੈ। ਝੋਨੇ ਦੇ ਬਦਲ ਲਈ ਸੋਧੇ ਹੋਏ ਫਸਲੀ ਵਿਭਿੰਨਤਾ ਪ੍ਰੋਗਰਾਮ ਬਾਰੇ ਵੇਰਵੇ ਨਸ਼ਰ ਕਰਦਿਆਂ ਉਹਨਾਂ ਨੇ ਦੱਸਿਆ ਕਿ ਇਸ ਪ੍ਰੋਗਰਾਮ ਤਹਿਤ ਕੋਈ ਵੀ ਕਿਸਾਨ ਵੱਧ ਤੋਂ ਵੱਧ 5 ਹੈਕਟੇਅਰ ਤੱਕ ਰਕਬੇ 'ਤੇ ਇਸ ਪ੍ਰੋਗਰਾਮ ਦਾ ਲਾਭ ਲੈ ਸਕੇਗਾ ਅਤੇ ਪ੍ਰੋਤਸਾਹਨ ਰਾਸ਼ੀ ਸਿੱਧਾ ਲਾਭਪਾਤਰੀ ਕਿਸਾਨਾਂ ਦੇ ਬੈਂਕ ਖਾਤੇ ਵਿੱਚ ਦੋ ਬਰਾਬਰ ਕਿਸ਼ਤਾਂ ਵਿੱਚ ਪਾਈ ਜਾਵੇਗੀ। ਪਹਿਲੀ ਕਿਸ਼ਤ ਡਿਜੀਟਲ ਕ੍ਰੋਪ ਸਰਵੇ ਅਤੇ ਕ੍ਰਿਸ਼ੀ ਮੈਪਰ ਐਪ ਰਾਹੀਂ ਤਸਦੀਕ ਹੋਣ ਉਪਰੰਤ ਅਤੇ ਦੂਜੀ ਕਿਸ਼ਤ ਫਸਲ ਵੱਢਣ ਤੋਂ ਤੁਰੰਤ ਬਾਅਦ ਟਰਾਂਸਫਰ ਕਰ ਦਿੱਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬਠਿੰਡਾ ਦੇ ਐਮਪੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਨਾਲ ਕੀਤੇ ਵਾਅਦੇ ਤੋਂ ਭੱਜਣਾ ਐਨਡੀਏ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ ਅਤੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੀਆਂ ਸ਼ਿਕਾਇਤਾਂ ਤੁਰੰਤ ਹੱਲ ਕਰਨ। ਬਜਟ ਸੈਸ਼ਨ ਤੋਂ ਪਹਿਲਾਂ ਸੱਦੀ ਗਈ ਸਰਬ ਪਾਰਟੀ ਮੀਟਿੰਗ ਵਿੱਚ ਭਾਗ ਲੈਂਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਪਰ ਕਿਸਾਨਾਂ ਨੂੰ ਹੁਣ ਵੀ ਧਰਨੇ 'ਤੇ ਬੈਠਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਾ ਰੂਪ ਦੇਣ ਸਮੇਤ ਕਿਸਾਨਾਂ ਦੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਹਨ। ਬਠਿੰਡਾ ਦੇ ਐਮਪੀ ਨੇ ਦੇਸ਼ ਵਿੱਚ ਘੱਟ ਗਿਣਤੀਆਂ ਖਿਲਾਫ ਵਿਤਕਰਾ ਤੇ ਹਮਲਿਆਂ ਵਿੱਚ ਵਾਧਾ ਹੋਣ ਦੀ ਵੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਉੱਤਰ ਪ੍ਰਦੇਸ਼ ਪੁਲਿਸ ਘੱਟ ਗਿਣਤੀ ਭਾਈਚਾਰੇ ਨੂੰ ਆਪਣੀਆਂ ਦੁਕਾਨਾਂ ਦੇ ਬਾਹਰ ਆਪਣੇ ਨਾਵਾਂ ਦੀਆਂ ਤਖਤੀਆਂ ਲਾਉਣ ਅਤੇ ਤਖਤੀਆਂ ਲਾਉਣ ਵਾਸਤੇ ਆਖ ਰਹੀ ਹੈ, ਜਿਸ ਨਾਲ ਉਹਨਾਂ ਨੂੰ ਆਰਥਿਕ ਤੌਰ 'ਤੇ ਸੱਟ ਵੱਜੇਗੀ। ਉਹਨਾਂ ਨੇ ਕਿਹਾ ਕਿ ਇਸ ਤਰੀਕੇ ਰਾਜਸਥਾਨ ਵਿੱਚ ਅੰਮ੍ਰਿਤਧਾਰੀ ਸਿੱਖ ਬੀਬੀਆਂ ਨੂੰ ਜੁਡੀਸ਼ੀਅਲ ਪ੍ਰੀਖਿਆ ਵਾਸਤੇ ਪ੍ਰੀਖਿਆ ਕੇਂਦਰ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ ਹੈ, ਜੋ ਕਿ ਆਪਣੇ ਧਰਮ ਨੂੰ ਅਪਣਾਉਣ ਦੇ ਮੌਲਿਕ ਅਧਿਕਾਰ ਦੀ ਉਲੰਘਣਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅੱਜ ਬੱਦਲ ਛਾਏ ਰਹਿਣ ਅਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀ ਸਰਗਰਮ ਹੋ ਗਈ ਹੈ। ਇਸ ਕਾਰਨ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਵਿਭਾਗ ਨੇ 12 ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਗਿਆਨ ਕੇਂਦਰ ਅਨੁਸਾਰ ਮਾਨਸੂਨ ਦੇ ਕਮਜ਼ੋਰ ਹੋਣ ਕਾਰਨ ਪਿਛਲੇ 24 ਘੰਟਿਆਂ ਦੌਰਾਨ ਵੱਖ-ਵੱਖ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। ਸਭ ਤੋਂ ਵੱਧ ਮੀਂਹ ਲੁਧਿਆਣਾ ਦੇ ਨਵਾਂ ਸ਼ਹਿਰ ਅਤੇ ਖੰਨਾ ਵਿੱਚ ਦਰਜ ਕੀਤਾ ਗਿਆ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਰਨਾਲਾ, ਲੁਧਿਆਣਾ, ਜਲੰਧਰ, ਪਟਿਆਲਾ, ਕਪੂਰਥਲਾ, ਹੁਸ਼ਿਆਰਪੁਰ, ਅੰਮ੍ਰਿਤਸਰ। ਇਸ ਦੇ ਨਾਲ ਹੀ ਅੱਜ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਅਤੇ ਮੋਹਾਲੀ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਲਰਟ ਹੋਵੇਗਾ। ਮੌਸਮ ਵਿਭਾਗ ਅਨੁਸਾਰ ਜੇਕਰ ਜੁਲਾਈ ਦੇ 20 ਦਿਨਾਂ ਦੀ ਗੱਲ ਕਰੀਏ ਤਾਂ ਪਠਾਨਕੋਟ, ਸੰਗਰੂਰ ਅਤੇ ਤਰਨਤਾਰਨ ਵਿੱਚ ਆਮ ਬਾਰਿਸ਼ ਹੋਈ ਹੈ। 12 ਜ਼ਿਲ੍ਹਿਆਂ ਵਿੱਚ 20 ਮਿਲੀਮੀਟਰ ਤੋਂ 59 ਮਿਲੀਮੀਟਰ ਤੱਕ ਘੱਟ ਮੀਂਹ ਪਿਆ ਹੈ। ਖਡੂਰ ਸਾਹਿਬ ਸੀਟ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਸਾਥੀ ਲਵਪ੍ਰੀਤ ਸਿੰਘ ਦਾ 2 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇੱਥੇ ਅਦਾਲਤ ਨੇ ਹਰਪ੍ਰੀਤ ਸਿੰਘ ਅਤੇ ਉਸਦੇ ਦੋਸਤ ਲਵਪ੍ਰੀਤ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਇਹ ਸਾਰੀ ਜਾਣਕਾਰੀ ਐਸਐਚਓ ਫਿਲੌਰ ਸੁਖਦੇਵ ਸਿੰਘ ਨੇ ਦਿੱਤੀ ਹੈ। ਦੱਸ ਦੇਈਏ ਕਿ ਫਿਲੌਰ ਪੁਲਿਸ ਨੇ 11 ਜੁਲਾਈ ਦੀ ਸ਼ਾਮ ਨੂੰ ਹਰਪ੍ਰੀਤ ਸਿੰਘ ਨੂੰ ਉਸਦੇ ਸਾਥੀ ਲਵਪ੍ਰੀਤ ਸਮੇਤ ਫਿਲੌਰ ਹਾਈਵੇ ਤੋਂ ਗ੍ਰਿਫਤਾਰ ਕੀਤਾ ਸੀ। ਇਸ ਸੰਬੰਧੀ ਜਲੰਧਰ ਦੇ ਐਸਐਸਪੀ ਅੰਕੁਰ ਗੁਪਤਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਕੁੱਲ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਤਿੰਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਐਸਐਸਪੀ ਅੰਕੁਰ ਗੁਪਤਾ ਨੇ ਦੱਸਿਆ ਕਿ ਬੀਤੇ ਦਿਨੀ ਗਸ਼ਤ ਦੌਰਾਨ ਪੁਲਿਸ ਨੇ ਫਿਲੌਰ ਵਿੱਚ ਨੈਸ਼ਨਲ ਹਾਈਵੇ ਦੇ ਕਿਨਾਰੇ ਖੜ੍ਹੇ ਇੱਕ ਸ਼ੱਕੀ ਵਾਹਨ ਦੀ ਤਲਾਸ਼ੀ ਲਈ ਸੀ। ਇਸ ਕਰੇਟਾ ਗੱਡੀ ਦੇ ਸ਼ੀਸ਼ੇ ਵੀ ਕਾਲੇ ਸਨ।
ਜਿਸ ਕਾਰਨ ਸ਼ੱਕ ਦੇ ਆਧਾਰ 'ਤੇ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਇਸ ਵਿੱਚ ਬੈਠੇ ਵਿਅਕਤੀਆਂ ਕੋਲੋਂ 4 ਗ੍ਰਾਮ ਆਈਸ ਡਰੱਗ ਬਰਾਮਦ ਹੋਈ ਹੈ। ਇਸ ਦੌਰਾਨ ਲਵਪ੍ਰੀਤ ਪੁੱਤਰ ਗੁਰਪ੍ਰੀਤ ਵਾਸੀ ਚੀਮਾਵਾੜ ਥਾਣਾ ਬਿਆਸ ਅਤੇ ਹਰਪ੍ਰੀਤ ਉਰਫ ਹੈਪੀ ਪੁੱਤਰ ਤਰਸੇਮ ਸਿੰਘ ਵਾਸੀ ਜੱਲੂਪੁਰ ਖੇੜਾ ਥਾਣਾ ਖਿਲਚੀਆਂ ਨੂੰ ਕਾਬੂ ਕੀਤਾ ਗਿਆ ਹੈ। ਇਨ੍ਹਾਂ ਕੋਲੋਂ 4 ਗ੍ਰਾਮ ਆਈਸ ਡਰੱਗ, ਤੋਲਣ ਵਾਲਾ ਸਕੇਲ, ਲਾਈਟਰ ਆਦਿ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਦੇ ਸਾਥੀ ਕੋਲੋਂ ਦੋ ਫੋਨ ਬਰਾਮਦ ਹੋਏ ਹਨ।
ਸਾਡੀ ਜਿਹੜੀ ਪਰਾਲੀ ਦੀ ਮੁੱਖ ਸਮੱਸਿਆ ਹੈ, ਉਹਦੇ 'ਤੇ 500 ਕਰੋੜ ਰੁਪਈਆ ਅਸੀਂ ਲਾਉਣਾ ਇਸ ਵਾਰੀ। ਉਹਦੇ 'ਚੋਂ 60-40 ਦੀ ਰੇਸ਼ੋ ਕਰਤੀ। ਪਿਛਲੇ ਵਰਿਆਂ 'ਚ ਇਹ ਹੋਇਆ ਕਰਦੀ ਸੀ ਕਿ ਸੈਂਟਰ ਗੌਰਮੈਂਟ ਦਿੰਦੀ ਸੀ, ਜਿਹਦੇ ਨਾਲ ਅਸੀਂ ਕਿਸਾਨਾਂ ਨੂੰ ਸੰਦ ਦਿੰਦੇ ਸਾਂ, ਉਹਦੇ 'ਚ ਸਬਸਿਡੀ ਹੁੰਦੀ ਸੀ। ਅਤੇ ਉਸ ਤੋਂ ਇਲਾਵਾ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹ ਕਿਉਂਕਿ ਸਾਰੇ ਲੋਕਾਂ ਲਈ ਸੰਦ ਨਹੀਂ ਹੁੰਦੇ ਉਪਲਬਧ, ਜੇ ਆਪਾਂ ਪਰ ਏਕੜ ਕੰਪਨਸੇਸ਼ਨ ਕਰ ਦਈਏ ਤਾਂ ਇਹਦੇ ਨਾਲ ਸਾਰੇ ਕਿਸਾਨ ਇਸ ਪਰਾਲੀ ਨੂੰ ਇਹਦੀ ਸੰਭਾਲ ਕਰ ਲੈਣਗੇ, ਇਹਨੂੰ ਕਿਸੇ ਥਾਂ ਹੋਰ ਵਰਤੋਂ ਕਰ ਲੈਣਗੇ, ਇਹਦੀ ਖਾਦ ਵੀ ਬਣ ਸਕਦੀ ਹੈ, ਪਰ ਥੋੜ੍ਹਾ ਆਪਾਂ ਨੂੰ ਕਰਨਾ ਪੈਣਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ 2500 ਰੁਪਈਆ ਪਰ ਏਕੜ ਆਪਾਂ ਇਹਨਾਂ ਨੂੰ ਦੇਣ ਲੱਗ ਜਾਈਏ। ਉਹ ਕਹਿੰਦੇ ਸੀ ਇਸ ਤਰ੍ਹਾਂ ਦੀ ਬਜਾਏ ਮੈਂ ਦੇਖਦਾ ਵੀ ਜ਼ਰੂਰ ਮਦਦ ਕਰੀ ਜਾਊ, ਜਿਹੜੇ ਪਰਾਲੀ ਸੰਭਾਲਣਗੇ ਉਹਨਾਂ ਵਾਸਤੇ ਉਹ ਜਿਹੜੇ ਉਹਨਾਂ ਦੇ ਬੰਡਲ ਜੇ ਵੱਜਦੇ ਆ, ਜਿਹੜਾ ਉਸ ਮੁਤਾਬਕ ਵੀ ਉਹ ਗਿਣਤੀ ਦੇ ਨਾਲ ਵੀ ਕਿੰਨੀ ਕੁ ਦੇ ਕੇ ਗਿਆ, ਕਿੰਨੀ ਸੰਭਾਲ ਕੇ ਗਿਆ, ਉਸ ਮੁਤਾਬਕ ਕੁਛ ਨਾ ਕੁਛ ਸੋਚਦੇ ਹਾਂ ਵੀ ਸਾਨੂੰ ਵੀ ਇਸ ਗੱਲ ਦਾ ਕਿ ਧੂੰਆਂ ਜਿਹੜੀ ਸਮੱਸਿਆ ਅਤੇ ਜ਼ਿਆਦਾ ਇਹ ਪਰਾਲੀ ਦੇ ਨਾਲ ਲੱਗ ਜਾਂਦਾ ਹੈ। ਅਤੇ ਉਸ ਲਈ ਚੌਹਾਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਹੈ, ਚਾਰ ਵਾਰੀ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ, ਬੜੇ ਸਹਿਜ ਹੋ ਕੇ ਉਹਨਾਂ ਨੇ ਸਾਰੀ ਗੱਲਬਾਤ ਨੂੰ ਸੁਣਿਆ। ਇਹ ਤੋਂ ਇਲਾਵਾ ਸਾਡੀ 81-82 ਕਰੋੜ ਰੁਪਈਆ ਜਿਹੜਾ RKVY ਦਾ ਜਿਹੜਾ ਸਾਡੀ ਕ੍ਰਿਸ਼ੀ ਕਿਸਾਨ ਜਿਹੜੀ ਹੈਗੀ ਵਿਕਾਸ ਯੋਜਨਾ, ਰਾਸ਼ਟਰੀ ਵਿਕਾਸ ਯੋਜਨਾ, ਉਹਦਾ ਅਸੀਂ ਉਹ ਵੀ ਕਹਿੰਦੇ ਵੀ ਜਲਦੀ ਕਰਦੇ ਹਾਂ। ਇੱਕ ਸਾਸਾ ਸਾਡੀ ਜਿਹੜੀ ਇਸ 'ਤੇ ਸਟ੍ਰੈਟਜੀ ਬਣਾਉਂਦੇ ਆ ਅਤੇ ਹੋਰ ਹੈ, ਉਸ ਲਈ ਵੀ ਉਹਨਾਂ ਨੇ ਜਿਹੜੀ ਨਵੀਂ ਸ਼ੁਰੂ ਹੋ ਗਈ ਇੱਕ ਫਾਈਲ ਉਹਨਾਂ ਨੇ ਪ੍ਰਵਾਨ ਕਰ ਲਈ, ਜਿਹਦੀ ਗ੍ਰਾਂਟ ਦਿਆ ਕਰਨਗੇ, ਉਹ ਰੈਗੂਲਰ ਹੋ ਜਾਏਗੀ। ਔਰ ਇਸ ਤੋਂ ਇਲਾਵਾ ਜਿਹੜੀ ਖਾਦ ਆਉਣ 'ਚ ਬੜੀ ਆਏ ਵਾਰੀ ਜਿਹੜਾ ਜਦੋਂ ਸਾਨੂੰ DAP ਦੀ ਲੋੜ ਆ ਉਹਨੂੰ ਪਿੱਛੇ ਕਰ ਦਿੰਦੇ ਆ, ਜਦੋਂ ਯੂਰੀਆ ਦੀ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਨੇ ਮੰਨਿਆ ਵੀ ਪੰਜਾਬ ਜਿਹੜਾ ਅਨਾਜ ਦੇ ਪੂਲ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ, ਇਸ ਗੱਲ ਦਾ ਅਸੀਂ ਖਿਆਲ ਰੱਖਾਂਗੇ। ਅਸੀਂ ਉਹਦੀ ਉਹਨਾਂ ਨੇ ਅਫਸਰਾਂ ਨੂੰ ਨਾਲ ਦੀ ਨਾਲ ਹਦਾਇਤਾਂ ਕਰ ਦਿੱਤੀਆਂ ਸਨ ਵੀ ਪੰਜਾਬ ਨੂੰ ਇਹੋ ਜਿਹੀ ਗੱਲ ਨਾ ਆਵੇ, ਤੁਸੀਂ ਇਸ ਗੱਲ ਨੂੰ ਆਪਣੇ ਸੈਕਟਰੀ ਨੂੰ ਕਿਹਾ, ਦੂਸਰਿਆਂ ਨੂੰ ਇਹ ਲੈਟਰ ਕੱਢ ਦਿਓ ਵੀ ਜੋ ਉਹਨਾਂ ਦੀ ਡਿਮਾਂਡ ਆਉਂਦੀ ਹੈ ਉਸ ਮੁਤਾਬਕ ਸਾਨੂੰ ਮਿਲ ਜਾਣੀ ਚਾਹੀਦੀ।
ਫਸਲ ਭਿੰਨਤਾ ਨੂੰ ਲੈ ਕੇ ਜਿਹੜਾ ਹੈਗਾ।
ਉਹਦੇ ਬਾਰੇ ਵੀ ਗੱਲ ਹੋਈ ਸੀ। ਉਹਦੇ 'ਤੇ 17,500 ਪਰ ਹੈਕਟੇਅਰ ਜਿਹੜਾ 7,000 ਪਰ ਏਕੜ ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤਾਂ ਉਹਦੇ ਲਈ ਜੇ ਉਹਨੂੰ ਛੱਡਦਾ ਤਾਂ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਤੇ ਚੰਗੀ ਹੋਈ ਹੈ। ਉਹਨਾਂ ਨੇ ਭਰੋਸਾ ਦਿੱਤਾ, ਉਹ ਕਹਿੰਦੇ ਫੇਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ। ਸੁਖਬੀਰ ਸਿੰਘ ਬਾਦਲ ਹੋਰੀ ਟਵੀਟ ਕਰਨ ਜੋਗੇ ਰਹਿ ਗਏ ਨੇ, ਹੋਰ ਉਹਨਾਂ ਦੇ ਪੱਲੇ ਕੋਈ ਗੱਲ ਹੈ ਨਹੀਂ। ਪਰੰਤੂ ਇਹ ਅਸੀਂ ਮੂੰਗੀ ਦੀ ਫਸਲ ਜਿਹੜੀ ਸਾਉਣੀ ਦੀ ਫਸਲ ਝੋਨੇ ਦੀ ਬਜਾਏ ਦੇ ਬਦਲਾਅ ਵਜੋਂ ਕਿਹਾ ਸੀਗਾ ਵੀ ਇਹਨੂੰ ਅਸੀਂ ਵੀ ਕੁਛ ਨਾ ਕੁਛ ਕਰ ਦਿਆਂਗੇ, ਪਰ ਜਦੋਂ ਸਾਉਣੀ 'ਚ ਫਸਲ ਆਊਗੀ ਉਸ ਵੇਲੇ ਜ਼ਰੂਰ ਜਿਹੜੀ ਲੈਂਦੇ ਹਾਂ ਕਿ ਉਹਦੀ ਗੁਣਵੱਤਾ ਸਹੀ ਹੋਣੀ ਚਾਹੀਦੀ ਹੈ। ਮਾਰਕਫੈੱਡ ਅਜੇ ਵੀ ਖਰੀਦਦਾ, ਪਰ ਕਿਉਂਕਿ ਕਈ ਵਾਰੀ ਦਵਾਈਆਂ ਦਵੂਈਆਂ ਛਿੜਕ ਕੇ ਉਹਦੀ ਕਟਾਈ ਕੀਤੀ ਹੁੰਦੀ ਹੈ ਥੋੜ੍ਹੀ ਮੋਟੀ, ਜਿੱਥੇ ਏਜੰਸੀਆਂ ਆਉਂਦੀਆਂ ਉਹਨਾਂ ਦੀ ਜਿਹੜੀ ਮਿਆਰ 'ਤੇ ਕਈ ਵਾਰੀ ਨਹੀਂ ਚੜ੍ਹਦੀ ਫਸਲ।
देखिए, बहुत बहुत सारी पार्टियों ने, इंक्लूडिंग शिरोमणि अकाली दल ने, एक तो किसानों का मुद्दा रेज किया कि किसानों के साथ 4 साल पहले जो प्रधानमंत्री जी ने वादा किया था, वो शोभा नहीं देता कि प्रधानमंत्री के लेवल पे उनको वादा किया जाए और आज भी उनको धरने पे बैठना हो। तो किसानों के मुद्दों को एड्रेस करना चाहिए। और इसी के साथ चाहे देश में फैलते हुए ड्रग्स का इशू है, पानी कहीं पे फ्लड हो रहा है, किसान का उसका नुकसान हो रहा है, कई पार्टियों का एक राज्य में पानी के मुद्दे को लेके कुछ बोलते हैं, साथ के राज्य में जाके, जैसे हमारा एसवाईएल का मुद्दा है, तो एसवाईएल चाहे कांग्रेस होए, चाहे बीजेपी होए, चाहे आम आदमी पार्टी होए, पंजाब में बोलते हैं कि पंजाब का पानी पंजाब में रहेगा। हरियाणा में हमारे मुख्यमंत्री जाते हैं तो मुद्दा का स्टैंड कुछ और हो जाता है और अदालत में कोई तीसरा स्टैंड है। सो ये एक बहुत बड़ा मुद्दा कि पानी का मुद्दा डिस्कस होना चाहिए ताकि सबका स्टैंड क्लियर हो और देशवासियों को पता लगे कि कौन सी पार्टी कहाँ पे खड़ी, ये दोगली राजनीति बंद होए। सो ये मुद्दा भी मैंने, और आखिर में मैंने ये भी रेज किया कि जैसे दूसरे पार्टियों ने कहा कि जांच एजेंसियां का मिसयूज हो रहा है, तो जहां पे मिसयूज हो रहा है, ये पिक एंड चूज। अब दिल्ली के मुख्यमंत्री जेल में हैं लिकर स्कैम में, वही स्कैम उन्हीं लोगों ने रूबरू सेम चीज पंजाब में करी और इसको पार्लियामेंट में मैंने रेज भी किया, मुझे अश्योरेंस भी दी होम मिनिस्टर ने, लेकिन उनको तो हाथ नहीं लगा रहे हैं पिछले 2 साल से। तो क्या साठगांठ उनके साथ है कि उनको हाथ नहीं लगाना, इनको जेल में रखना है? स्कैम एक ही है, नुकसान जैसे दिल्ली के एक्सचेकर में हुआ वो ही पंजाब के खजाने में भी हुआ, तो पंजाब के साथ ये सौतीला क्यों भेदभाव? और आखिर में माइनॉरिटीज के ऊपर जो अटैक हो रहा है, इसके बारे में भी मैंने भी रेज किया कि जो मुसलमान के साथ आप जैसे यूपी में कहा गया बोर्ड लगाइए, आपकी जात क्या है, आपका नाम क्या है, इसी तरह हमारे सिखों में जिन्होंने अमृतधारी सिख हैं, जैसे औरतों को जुडिशल एग्जाम में नहीं बैठने दिया जा रहा है, न्याय संहिता जो नया कानून आया तो पहले हमारे गंगानगर के प्रधान को उनको अरेस्ट किया गया, और वो किस लिए कि जो मंत्री गलत बोल रहा था कि गुरुद्वारों के ऊपर गुरुद्वारों को खत्म कर देना चाहिए, उसके खिलाफ बोले, तो जिसने गुरुद्वारों को खत्म करा उसके खिलाफ नहीं, लेकिन जो उसके विरोध में बोला उनको एनएसए लगा दिया। सो ये कई मुद्दे से सबने रेज किया, हमने भी।
ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਆਪਦੇ ਘਰ ਝਾਤੀ ਮਾਰੋਗੇ, ਆਪਣੇ ਘਰ ਦੇ ਹਾਲਾਤ ਕੀ ਬਣ ਗਏ ਅੱਜ।
ਅੱਜ ਕਿੱਧਰ ਨੂੰ ਚੱਲ ਗਿਆ ਸ਼੍ਰੋਮਣੀ ਅਕਾਲੀ ਦਲ ਹੈ? ਕਿੰਨੀਆਂ ਵੋਟਾਂ ਪਈਆਂ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ? 1200 ਦੇ 40 ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 734 ਪਈਆਂ ਬਸਪਾ ਨੂੰ। ਮੈਨੂੰ ਅਜੇ ਤੱਕ ਇਹ ਨਹੀਂ ਕਲੀਅਰ ਹੋਇਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇਹਨਾਂ ਦੋਵਾਂ ਚੋਂ ਕਿਹਦੀ ਮਦਦ ਕੀਤੀ ਹੈ, ਇਹ ਵੀ ਨਹੀਂ ਕਲੀਅਰ ਹੋ ਰਿਹਾ। ਆਪਾਂ ਪਹਿਲਾਂ ਉਹ ਗੱਲ ਵੇਖੀਏ, ਆਪਾਂ ਕਹੇ ਲਾਈਨ 'ਚ ਵੀ ਹੋਈਏ ਨਾ, ਕਿਸੇ ਦੌੜ 'ਚ ਵੀ ਹੋਈਏ, 2, 4, 5 ਹਜ਼ਾਰ ਵੋਟ ਘੱਟ ਹੋਵੇ ਤਾਂ ਫਿਰ ਆਪਾਂ ਮੂੰਹੋਂ ਕਹਿਣ ਨੂੰ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ਧੱਕੇ ਨਾਲ ਜਿੱਤ ਗਏ, ਫਿਰ ਤਾਂ ਆਪਾਂ ਲੱਗਦੇ ਚੰਗੇ। ਹੁਣ ਇੱਕ ਬੰਨੇ 55,000 ਵੋਟ ਪੈ ਗਈ ਇੱਕ ਬੰਦੇ ਨੂੰ, ਸਾਨੂੰ ਪੈ ਜਾਂਦੀਆਂ ਇੱਕ ਬੰਨੇ 1240, ਇੱਕ ਬੰਨੇ 734, ਤੇ ਕਾਹਦਾ ਧੱਕਾ ਹੋ ਗਿਆ ਜੀ? ਇਹ ਤਾਂ ਲੋਕਾਂ ਦਾ ਫਤਵਾ, ਵਨ ਸਾਈਡਡ ਲੋਕਾਂ ਨੇ ਫਤਵਾ ਦੇਤਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ, ਇੱਧਰ ਉੱਧਰ ਨਾ ਗੱਲ ਕਰਿਆ ਕਰੋ। ਜਿੱਦਣ ਕੋਈ ਗੱਲ ਹੁੰਦੀ ਆ, ਜਿੱਦਣ ਤੁਹਾਨੂੰ ਸਿੱਟ ਬੁਲਾਉਂਦੀ, ਸੀਐਮ ਰਾਤ ਰੱਜਿਆ ਜੀ, ਸੀਐਮ ਰਾਤ ਰੱਜਿਆ। ਯਾਰ ਤੁਸੀਂ ਤਾਂ ਐਂ ਜਿਵੇਂ ਉਹਨੂੰ ਸੀਐਮ ਨੂੰ ਪੈਗ ਪਾ ਕੇ ਦੇ ਗਏ ਹੁੰਦੇ। ਜੇ ਸਾਡੇ ਵਰਗਿਆਂ ਤੇ ਕੋਈ ਗੱਲ ਕਰਦੇ ਆ, ਇਹ ਜੀ ਰਾਤ ਨੂੰ ਪੈਗ ਲਾਉਂਦੇ ਆ ਫਲਾਣਾ। ਤੁਹਾਡੇ ਨਾਲ ਨਹੀਂ ਪੈਗਾਂ ਵਾਲੇ ਹੈਗੇ, ਤੁਹਾਡੇ ਨਾਲ ਵੀ ਤਾਂ ਪੈਗਾਂ ਵਾਲੀ ਫੌਜ ਤੁਰੀ ਫਿਰਦੀ ਆ। ਜੇ ਕਿਤੇ ਇਹ ਵੀ ਨੌਬਤ ਆਈ ਤਾਂ ਮੈਂ ਤੁਹਾਨੂੰ ਸਾਰਿਆਂ ਦੇ ਨਾਮ ਹੀ ਗਿਣ ਕੇ ਦੱਸ ਦੂੰਗਾ। ਸੋ ਇਸ ਕਰਕੇ ਇਹ ਗੱਲਾਂ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਕਿ ਜੀ ਪੈਗ ਲਾਉਂਦੇ ਆ ਜੀ, ਜਿਵੇਂ ਤੁਹਾਡੇ ਪੀਏ ਪਾ ਕੇ ਦੇ ਕੇ ਆਉਂਦੇ ਜਾਂ ਤੁਸੀਂ ਪਾ ਕੇ ਦੇ ਕੇ ਆਉਂਦੇ ਹੋ। ਫੇਰ ਮੇਰੀ ਤੁਹਾਨੂੰ ਇਹੋ ਨਸੀਹਤ ਆ ਕਿ ਆਪਦਾ ਘਰ ਬਚਾਓ, ਸੱਜੇ ਖੱਬੇ ਝਾਤੀਆਂ ਮਾਰਨੀਆਂ ਛੱਡ ਦਿਓ। ਅਗਲਾ ਸੀਐਮ ਆ, ਅਗਲਾ।